ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ANAKH ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਫੇਰ ਖੜੇ ਅੱਜ ਪਿੰਡ ਫੁੱਲੋਖਾਰੀ। ਤੇ ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਮੀਂਹ ਪੈ ਚੁੱਕੇ ਆ ਤੇ ਮੀਂਹ ਹੋਰ ਆਉਣ ਦੀ ਆਸ ਵੀ ਹੈਗੀ ਆ, ਤੇ ਇਹਨੂੰ ਮੁੱਖ ਰੱਖਦੇ ਹੋਏ ਪਿੰਡਾਂ ਦੇ ਸਾਰੇ ਨਗਰ ਨੇ ਬੂਟੇ ਲਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਆ, ਹਨਾ, ਤੇ ਜੋ ਕਿ ਪੰਜਾਬ ਨੂੰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਹਰਾ ਭਰਾ ਬਣਾ ਸਕੀਏ। ਤੇ ਪਿੰਡ ਦੀ ਪੰਚਾਇਤ, ਪਿੰਡ ਦੇ ਕਲੱਬ ਤੇ ਨਰੇਗਾ ਵਾਲੇ ਸਾਰੇ ਵੀਰਾਂ ਭੈਣਾਂ ਨਾਲ ਗੱਲਬਾਤ ਕਰਦੇ ਆ ਵੀ ਕਿੱਥੇ ਕਿੱਥੇ ਇਹਨਾਂ ਨੇ ਅੱਜ ਬੂਟੇ ਲਾਉਣੇ ਆ। ਬਣੇ ਰਹੋ ANAKH ਦੇ ਨਾਲ। ਸਾਰੇ ਪਿੰਡ ਵਾਲਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ANAKH channel ਤੇ ਸਾਰੇ ਪਿੰਡ ਦਾ ਸਵਾਗਤ ਹੈ ਜੀ। ਤੇ ਅੱਜ ਜਿਹੜਾ ਤੁਸੀਂ ਇਹ ਨੇਕ ਉਪਰਾਲਾ ਕਰ ਰਹੇ ਹੋ ਸਾਰਾ ਪਿੰਡ ਮਿਲ ਕੇ ਨਾ ਜੀ, ਤੇ ਇਹਦੇ ਕਿੱਥੇ ਕਿੱਥੇ ਤੁਸੀਂ ਅੱਜ ਬੂਟੇ ਲਾਉਣੇ ਆ ਤੇ ਆਪਣੇ ਪਿੰਡ ਬਾਰੇ ਦੱਸੋ ਤੇ ਕਿੱਥੇ ਕਿੱਥੇ ਤੁਸੀਂ ਲਾਉਣੇ ਆ ਜੀ, ਸਾਰੇ ਦੱਸੋ ਆਪਣੇ ਗੱਲ।
ਹਾਂ, ਅਸੀਂ ਜੀ ਇਸ ਟਾਈਮ ਖੜੇ ਹਾਂ ਪਿੰਡ ਫੁੱਲੋਖਾਰੀ ਗੁਰਦੁਆਰਾ ਸਾਹਿਬ ਤੇ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਸਾਰੇ ਪਿੰਡ ਨੇ ਮਿਲ ਕੇ, ਸਾਰੀ ਸਾਧ ਸੰਗਤ ਨੇ, ਕਿ ਪਿੰਡ ਦੇ ਵਿੱਚ ਘੱਟੋ ਘੱਟ ਹਜ਼ਾਰ ਪੌਦੇ, ਦਰਖਤ, ਬੂਟੇ ਲਾਏ ਜਾਣ। ਜਗ੍ਹਾ ਚੁਣੀ ਅਸੀਂ ਗੁਰਦੁਆਰਾ ਸਾਹਿਬ। ਪਹਿਲਾਂ ਗੁਰੂਆਂ ਦਾ ਆਸ਼ੀਰਵਾਦ ਲੈ ਲਈਏ, ਕਿਉਂਕਿ ਗੁਰੂਆਂ ਨੇ ਤਾਂ ਇਹੀ ਸੁਨੇਹਾ ਦਿੱਤਾ ਹੈ ਕਿ ਕੁਦਰਤ ਨੂੰ ਬਚਾਵਾਂਗੇ ਤਾਂ ਅਸੀਂ ਬਚਾਂਗੇ। ਤੇ ਉਸੇ ਸਿੱਖਿਆ ਤੋਂ ਅਸੀਂ ਥੋੜ੍ਹਾ ਬਹੁਤਾ ਸਹਾਰਾ ਤੇ ਸਪੋਰਟ ਲੈਂਦੇ ਹੋਏ ਅਸੀਂ ਇਸ ਪਾਸੇ ਅੱਗੇ ਵਧਣਾ ਚਾਹੁੰਦੇ ਹਾਂ। ਪਹਿਲਾਂ ਅਸੀਂ ਇੱਥੇ ਦਰਖਤ ਲਾਵਾਂਗੇ, ਉਸ ਤੋਂ ਬਾਅਦ ਅਸੀਂ ਸਟੇਡੀਅਮ ਦੇ ਵਿੱਚ ਦਰਖਤ ਲਗਾਵਾਂਗੇ, ਉਸ ਤੋਂ ਬਾਅਦ ਅਸੀਂ ਸਾਡੇ ਇੱਕ ਪੰਚਾਇਤੀ ਜ਼ਮੀਨ ਖਾਲੀ ਪਈ ਹੈ, ਉੱਥੇ ਅਸੀਂ ਦਰਖਤ ਲਗਾਵਾਂਗੇ। ਔਰ ਅਸੀਂ ਇਹਦੇ ਨਾਲ ਨਾਲ ਧੰਨਵਾਦ ਕਰਾਂਗੇ ਜੀ ਸਾਡੇ ਬੀਡੀਓ ਆਫਿਸ ਤਲਵੰਡੀ ਸਾਬੋ, ਜਿਨ੍ਹਾਂ ਨੇ ਸਾਨੂੰ ਪੂਰੀ ਸਹਾਇਤਾ ਤੇ ਸਪੋਰਟ ਦਿੱਤੀ ਹੈ। ਨਾਲ ਸਾਨੂੰ ਦਰਖਤ ਜਿਹੜੇ ਹੈ ਨਰਸਰੀ ਤੋਂ ਹਜ਼ਾਰ ਦੇ ਕਰੀਬ ਸਾਨੂੰ ਦਰਖਤ ਦਿੱਤੇ ਨੇ, ਉਹ ਅਸੀਂ ਪਿੰਡ 'ਚ ਥਾਂ ਥਾਂ ਲਗਾਣੇ ਨੇ। ਦਰਖਤ ਲਗਾਣੇ ਬਹੁਤ ਜ਼ਰੂਰੀ ਹੈ, ਇਸ ਨੂੰ ਸਾਨੂੰ ਸਮਝ ਲੈਣਾ ਚਾਹੀਦਾ ਹੈ, ਕਿਉਂਕਿ ਸਾਡੀ ਖੇਤੀ ਤਾਂ ਬਚੂਗੀ ਜੇ ਦਰਖਤ ਹੋਣਗੇ। ਤੇ ਜੇ ਅਸੀਂ ਦਰਖਤਾਂ ਨੂੰ ਧਿਆਨ ਨਹੀਂ ਕਰਾਂਗੇ, ਪੱਟੀ ਜਾਵਾਂਗੇ ਤੇ ਲਗਾਵਾਂਗੇ ਨਹੀਂ, ਤੇ ਹੁਣ ਅਸੀਂ ਦੇਖ ਹੀ ਰਹੇ ਹਾਂ ਕਿ ਪਿੱਛੇ ਜਿਹੜਾ ਹੈ ਮਈ ਜੂਨ ਦੇ ਵਿੱਚ ਗਰਮੀ ਪੰਤਾਲੀ ਡਿਗਰੀ ਪੰਜਾਹ ਡਿਗਰੀ ਤੱਕ ਟੈਂਪਰੇਚਰ ਚਲਿਆ ਗਿਆ।
ਟੈਂਪਰੇਚਰ ਬਹੁਤ ਹੋ ਗਿਆ ਸੀ।
ਬਰਸਾਤ ਘੱਟ ਹੋ ਰਹੀ ਹੈ, ਬਰਸਾਤ ਨਹੀਂ ਹੋਏਗੀ ਤੇ ਖੇਤੀ ਨਹੀਂ ਹੋ ਸਕਦੀ, ਕਿਉਂਕਿ ਆਪਣੇ ਇੱਥੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਖੇਤੀ ਤੇ ਨਿਰਭਰ ਹਾਂ ਤੇ ਖੇਤੀ ਖਰਾਬ ਹੋਊਗੀ ਤੇ ਸਾਡੀ ਜ਼ਿੰਦਗੀ ਖਰਾਬ ਹੋਊਗੀ।
ਹਾਂਜੀ।
ਬਗੈਰ ਬਰਸਾਤ ਤੋਂ ਜੇ ਬਰਸਾਤ ਹੋਏਗੀ ਤਾਂ ਖੇਤੀ ਹੋਏਗੀ, ਬਰਸਾਤ ਨਹੀਂ ਹੋਏਗੀ ਤੇ ਅਸੀਂ ਬੋਰਾਂ ਦਾ ਪਾਣੀ ਲਾ ਕੇ ਜਾਂ ਨਹਿਰਾਂ ਦਾ ਪਾਣੀ ਲਾ ਕੇ ਅਸੀਂ ਖੇਤੀ ਨਹੀਂ ਪਾਲ ਸਕਦੇ, ਫਸਲਾਂ ਨਹੀਂ ਪਾਲ ਸਕਦੇ। ਦਰਖਤ ਲਗਾਈਏ। ਦਰਖਤਾਂ ਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਹੈ ਸਾਨੂੰ, ਇਹ ਜਿਹੜੀ ਕਾਰਬਨ ਡਾਈਆਕਸਾਈਡ ਹੁੰਦੀ ਹੈ ਉਸ ਨੂੰ ਇਹ ਲੈਂਦੇ ਨੇ। ਜਿਹੜੀ ਅਸੀਂ ਜਿਹੜੀਆਂ ਗੱਡੀਆਂ ਚੱਲਦੀਆਂ ਜਾਂ ਹੋਰ ਜਿਸ ਤਰੀਕੇ ਨਾਲ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਹੈ ਤੇ ਜਿਹਦੇ ਨਾਲ ਅਸੀਂ ਸਾਹ ਲੈਂਦੇ ਹਾਂ ਆਕਸੀਜਨ, ਉਹ ਪੈਦਾ ਕਰਦੇ ਨੇ। ਇਹ ਦੱਸਿਆ ਗਿਆ, ਕਿਤਾਬਾਂ 'ਚ ਵੀ ਲਿਖਿਆ ਗਿਆ ਕਿ ਇੱਕ ਦਰਖਤ ਜਿਹੜਾ ਹੈ ਘੱਟੋ ਘੱਟ ਚਾਰ ਬੰਦਾ ਜਿੰਨੇ ਆਕਸੀਜਨ ਇੱਕ ਦਿਨ 'ਚ ਲੈਂਦੇ ਨੇ, ਇੱਕ ਦਰਖਤ ਉਨੀ ਆਕਸੀਜਨ ਪੈਦਾ ਕਰਦਾ ਹੈ। ਤੇ ਕਿੰਨੇ ਜ਼ਰੂਰੀ ਨੇ, ਤੁਸੀਂ ਖੁਦ ਦੇਖੋ, ਸਾਹ ਬੰਦ ਕਰਕੇ ਦੇਖੋ ਕਿੰਨੀ ਕੁ ਦੇਰ ਸਾਹ ਬੰਦ ਰੱਖ ਸਕਦੇ ਹੋ, ਉਦੋਂ ਪਤਾ ਲੱਗਦਾ ਹੈ ਕਿ ਸਾਨੂੰ ਆਕਸੀਜਨ ਦੀ ਕੀ ਕੀਮਤ ਹੈ। ਤੇ ਆਕਸੀਜਨ ਇਹ ਸਾਨੂੰ ਦਰਖਤ ਦਿੰਦੇ ਨੇ, ਸਾਨੂੰ ਫਲ ਫਰੂਟ ਦਿੰਦੇ ਨੇ, ਜਾਨਵਰ ਇਹਨਾਂ ਤੇ ਰਹਿੰਦੇ ਨੇ। ਜਿੱਥੇ ਦਰਖਤ ਲੱਗੇ ਨੇ ਉੱਥੇ ਬਰਸਾਤ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹ ਜ਼ਮੀਨ ਦੇ ਵਿੱਚੋਂ ਪਾਣੀ ਲੈ ਕੇ ਪੱਤਿਆਂ ਰਾਹੀਂ ਇਹ ਪਾਣੀ ਛੱਡਦੇ ਨੇ, ਜਿਹਦੇ ਨਾਲ ਟੈਂਪਰੇਚਰ ਡਾਊਨ ਰਹਿੰਦਾ ਹੈ। ਬਹੁਤ ਸਾਰੇ ਫਲ ਫਰੂਟ ਹੈ, ਅੰਬਾਂ ਦਾ ਅੱਜ ਕੱਲ੍ਹ ਤੁਸੀਂ ਸਾਰੇ ਮਜ਼ਾ ਲੈਂਦੇ ਹੋਵੋਗੇ, ਅੰਬ ਹੈ, ਅਮਰੂਦ ਹੈ, ਹਨਾ, ਜਾਮਣਾ ਹੈ, ਕਿੰਨੇ ਫਰੂਟ ਹੈ ਜਿਹੜੇ ਦਰਖਤਾਂ ਤੇ ਲੱਗਦੇ ਨੇ ਤੇ ਅਸੀਂ ਖਾਂਦੇ ਹਾਂ।
ਹਾਂਜੀ, ਬਿਲਕੁਲ।
ਇਹ ਜੇ ਦਰਖਤ ਰਹਿਣਗੇ ਤਾਂ ਉਹ ਸਾਨੂੰ ਫਲ ਫਰੂਟ ਮਿਲਦੇ ਰਹਿਣਗੇ, ਸਾਡੀ ਜ਼ਿੰਦਗੀ ਬਚੀ ਰਹੂਗੀ। ਤੇ ਗੁਰੂ ਸਾਹਿਬਾਂ ਨੇ ਵੀ ਇਹੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੈ ਜੀ। ਤੇ ਉਹਨਾਂ ਨੇ ਵੀ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਤੇ ਅਸੀਂ ਦਰਖਤ ਜ਼ਿਆਦਾ ਤੋਂ ਜ਼ਿਆਦਾ ਲਾਈਏ। ਮੈਂ ਜ਼ਿਆਦਾ ਵੱਡਾ ਟਾਰਗੇਟ ਨਹੀਂ ਕਹਿੰਦਾ, ਮੈਂ ਇਹ ਕਹਿਣਾ ਕਿ ਇੱਕ ਬੰਦਾ ਇੱਕ ਦਰਖਤ ਘੱਟੋ ਘੱਟ ਲਾਵੇ, ਉਹ ਦਰਖਤ ਲਗਾ ਕੇ ਫਿਰ ਉਸ ਦੀ ਜ਼ਿੰਮੇਵਾਰੀ ਵੀ ਨਾਲ ਲਵੇ।
ਹਾਂਜੀ।
ਦਰਖਤ ਲਾਓਗੇ ਤੇ ਉਹਨੂੰ ਆਪਣੇ ਬੱਚਿਆਂ ਵਾਂਗੂ, ਜਿਵੇਂ ਬੱਚਿਆਂ ਨੂੰ ਪਾਲਦੇ ਹੋ ਉਸ ਤਰ੍ਹਾਂ ਦਰਖਤਾਂ ਨੂੰ ਪਾਲੋ। ਇੱਕ ਸਾਲ ਤੁਸੀਂ ਸੰਭਾਲੋ, ਉਸ ਤੋਂ ਬਾਅਦ ਫਿਰ ਦਰਖਤ ਆਪਣੇ ਆਪ ਚੱਲ ਦਿੰਦਾ ਹੈ। ਤੇ ਇਹੀ ਸਾਰਿਆਂ ਨੂੰ, ਮੇਰੇ ਸਾਰੇ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਮਿਲ ਕੇ ਜੀ ਆਪਾਂ ਉਪਰਾਲਾ ਕਰੀਏ ਤੇ ਆਪਾਂ ਇੱਥੇ ਨਹੀਂ ਤੇ ਇਹ ਸੁਨੇਹਾ ਜਿੱਥੇ ਜਿੱਥੇ ਵੀ ਜੋ ਇਸ ਨੂੰ ਦੇਖਣਗੇ ਬੰਦੇ, ਸਾਰੇ ਇਲਾਕਾ, ਸਾਰਾ ਪੰਜਾਬ ਤਾਂ ਪੂਰਾ ਇੰਡੀਆ ਇਸ ਚੀਜ਼ ਵੱਲ ਧਿਆਨ ਦੇਵੇ ਤਾਂ ਅਸੀਂ ਆਪਣੀ ਪ੍ਰਿਥਵੀ ਨੂੰ ਬਚਾਈਏ।
ਹਾਂਜੀ।
ਬਰਸਾਤ ਹੋਵੇ, ਟੈਂਪਰੇਚਰ ਥੱਲੇ ਰਹੇ ਤਾਂ ਹੀ ਸਾਰਾ ਕੁਝ ਬਚ ਸਕਦਾ। ਨਹੀਂ ਜੇ ਗਰਮੀ ਵੱਧਦੀ ਗਈ, ਸਾਡੇ ਦਰਿਆ ਵੀ ਸੁੱਕ ਜਾਣੇ ਆ, ਸਾਡੀਆਂ ਝੀਲਾਂ ਵੀ ਸੁੱਕ ਜਾਣੀਆਂ, ਪਾਣੀ ਨਾ ਰਿਹਾ ਤੇ ਜ਼ਿੰਦਗੀ ਖਤਮ ਹੋ ਜਾਣੀ। ਸੋ ਇਹੀ ਸੁਨੇਹਾ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਵਧਾਈ ਮੇਰੇ ਵੱਲੋਂ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਇਸ ਉਪਰਾਲੇ ਦੇ ਨਾਲ ਸਾਡਾ ਸਾਥ ਦੇ ਰਹੇ ਨੇ ਜੀ। ਨਾਲ ਨਾਲ ਸਾਡਾ ਬਹੁਤ ਬਹੁਤ ਧੰਨਵਾਦ ਬੀਡੀਓ ਆਫਿਸ ਤੇ ਉਹਨਾਂ ਦੇ ਖਾਸ ਕਰਕੇ ਜਿਹੜੇ ਮਨਰੇਗਾ ਦੇ ਜਿਹੜੇ ਸੈਕਟਰੀ ਹੈ ਹਨੀ ਸਿੰਘ, ਉਹਨਾਂ ਨੇ ਸਾਨੂੰ ਪੂਰੀ ਸਪੋਰਟ ਦਿੱਤੀ ਹੈ, ਪੌਦੇ ਲੈ ਕੇ ਦਿੱਤੇ ਹੈ। ਨਾਲ ਸਾਡੇ ਮਨਰੇਗਾ ਦੀ ਜਿਹੜੀ ਟੀਮ ਹੈ ਜਾਂ ਜੋ ਪੂਰੀ ਹੈਗੇ ਵਰਕਫੋਰਸ, ਉਹ ਵੀ ਸਾਨੂੰ ਨਾਲ ਦਿੱਤੀ ਹੈ ਤੇ ਪਿੰਡ ਵਾਸੀ ਵੀ ਜਿਹੜੇ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਉਣ ਜੀ। ਅਸੀਂ ਹੁਣ ਹਜ਼ਾਰ ਦੇ ਕਰੀਬ ਦਰਖਤ ਲਗਾਉਣੇ ਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂਜੀ, ਜਿਵੇਂ ਆਪਾਂ ਨੂੰ ਦੱਸਿਆ ਵੀ ਕਿ ਇੱਕ ਹਜ਼ਾਰ ਦੇ ਲਗਭਗ ਇਹਨਾਂ ਨੇ ਬੂਟਾ ਲਾਉਣਾ ਹਨਾ, ਬਹੁਤ ਸੋਹਣੀ ਗੱਲ ਆ। ਪਰ ਜਿਵੇਂ ਦੱਸਿਆ ਕਿ ਇੱਕ ਸਾਲ ਆਪਾਂ ਬੂਟੇ ਦੀ ਕੇਅਰ ਕਰਨੀ ਆ, ਦੇਖਭਾਲ ਕਰਨੀ ਆ, ਬਹੁਤ ਸੋਹਣੀ ਗੱਲ ਕਹੀ ਆ। ਇੱਕ ਸਾਲ ਜੇ ਆਪਾਂ ਬੂਟੇ ਦੀ ਦੇਖਭਾਲ ਕਰਦੇ ਆ ਤਾਂ ਆਪਣੀਆਂ ਕਈ ਪੀੜ੍ਹੀਆਂ ਦੀ ਦੇਖਭਾਲ ਇਹ ਜਿਹੜਾ ਲਾਇਆ ਹੋਇਆ ਬੂਟਾ ਇਹ ਕਰੂਗਾ ਆਉਣ ਵਾਲੇ ਟਾਈਮ ਦੇ ਵਿੱਚ, ਤੇ ਬਹੁਤ ਵਧੀਆ ਉਪਰਾਲਾ ਇਹ ਪਿੰਡ ਦਾ ਹਨਾ। ਤੇ ਜਿਵੇਂ ਕਿ ਤੁਸੀਂ ਦੱਸਿਆ ਜੀ ਬੂਟਾ ਤੁਸੀਂ ਹਜ਼ਾਰ ਦੇ ਏੜ ਗੇੜ ਲਾ ਰਹੇ ਹੋ ਨਾ, ਤੇ ਕੋਈ ਵਿਰਾਸਤੀ ਰੁੱਖ ਵੀ ਹੋਣਗੇ ਇਹਨਾਂ ਵਿੱਚੋਂ ਜੀ?
ਅਸੀਂ ਸਾਰੇ ਕਿਸਮ ਦੇ ਰੁੱਖ ਲਾ ਰਹੇ ਹਾਂ। ਅਸੀਂ ਟਾਹਲੀ ਹੈ, ਕਿੱਕਰ ਹੈ ਔਰ ਜਾਮਨਾ ਹੈ, ਫਿਰ ਫੁੱਲਾਂ ਵਾਲੇ ਪੌਦੇ ਜਾਂ ਬੁਸ਼ਸ ਜਿਹੜੀਆਂ ਹੈ, ਕਿਉਂਕਿ ਇਹ ਵੀ ਕਿਤੇ ਕਿਹਾ ਗਿਆ ਕਿ ਜਿਹੜੇ ਦਰਖਤ ਆ ਨਾ ਜੀ, ਇਹ ਆਪਣੇ ਦਿਮਾਗ ਦੀ ਜਿਹੜੀ ਆਪਾਂ ਨੂੰ ਚਿੰਤਾ ਫਿਕਰ ਆ ਉਹਨੂੰ ਵੀ ਘਟਾਉਂਦੇ ਨੇ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ।
ਕਿਉਂਕਿ ਲੋਕ ਪਹਾੜਾਂ ਤੇ ਕਿਉਂ ਜਾਂਦੇ ਨੇ? ਇਸੇ ਕਰਕੇ ਜਾਂਦੇ ਨੇ, ਉੱਥੇ ਹਰਿਆਲੀ ਹੁੰਦੀ ਹੈ, ਦਰਖਤ ਹੁੰਦੇ ਨੇ ਤੇ ਚੰਗੇ ਫੁੱਲਾਂ ਨੂੰ ਅਸੀਂ ਦੇਖਾਂਗੇ, ਸਾਡਾ ਮਨ ਵੀ ਠੀਕ ਹੋ ਜਾਏਗਾ, ਖੁਸ਼ ਹੋ ਜਾਏਗਾ।
ਬਿਲਕੁਲ, ਹੂੰ ਹੂੰ ਹਾਂਜੀ
ਤੇ ਉਸ ਤਰ੍ਹਾਂ ਦੇ ਅਸੀਂ ਲਾਏ ਆ, ਫਲਾਂ ਵਾਲੇ ਵੀ ਅਸੀਂ ਲਾ ਰਹੇ ਹਾਂ ਹਨਾ, ਤੇ ਬੇਰੀਆਂ ਵਗੈਰਾ ਵੀ ਲਾ ਰਹੇ ਹਾਂ, ਜਿਹੜੀ ਕਿੱਕਰਾਂ ਵੀ ਲਾ ਰਹੇ ਹਾਂ ਥੋੜੀਆਂ ਬਹੁਤੀਆਂ ਜਿੰਨੀਆਂ ਕੁ ਅਸੀਂ ਲਾ ਸਕਦੇ।
ਹਾਂਜੀ ਹਾਂਜੀ। ਜਿਵੇਂ ਕਿ ਪਹਿਲਾਂ ਆਪਾਂ ਨਸੂੜਾ ਹੁਣ ਵੀ ਆਪਣੇ ਹੋ ਰਿਹਾ ਨਾ, ਜਿਵੇਂ ਜਿਹਦੇ ਵਿੱਚ ਥੋਥ ਰਹਿੰਦੀ ਹੈ ਦਰਖਤਾਂ ਦੇ ਵਿੱਚ ਨਾ, ਉਹਦੇ ਵਿੱਚ ਕੀ ਹੈ, ਜਿਵੇਂ ਕਿ ਤੋਤਾ ਹੋ ਗਿਆ, ਕਈ ਜਾਨਵਰ ਇਦਾਂ ਦੇ ਆ ਉਹ ਬੂਟੇ ਲਾਉਣ ਨਾਲ, ਦਰਖਤ ਲਾਉਣ ਨਾਲ ਵੀ ਉਹਦੇ 'ਚ ਆਪਦਾ ਰਹਿਣ ਬਸੇਰਾ ਬਣਾ ਸਕਦੇ ਆ ਜੀ।
ਹਾਂਜੀ ਹਾਂਜੀ ਹਾਂਜੀ
ਉਹ ਇਦਾਂ ਦੇ ਬਹੁਤ ਦਰਖਤ ਆ, ਜਿਵੇਂ ਕਿ ਕਈ ਵਾਰੀ ਕੋਈ ਦਰਖਤ ਸੁੱਕ ਜਾਂਦਾ ਗਾ, ਉਹਨੂੰ ਆਪਾਂ ਕੀ ਕਰਦੇ ਆ, ਪੱਟ ਦਿੰਦੇ ਆ।
ਬਿਲਕੁਲ,
ਆਖਰਕਾਰ ਜੇਕਰ ਸੁੱਕਾ ਦਰਖਤ ਵੀ ਹੈ ਨਾ, ਕਈ ਜਾਨਵਰ ਇਹੋ ਜਿਹੇ ਆ ਜਾਂ ਆਪਣੇ ਪੰਛੀ ਇਹੋ ਜਿਹੇ ਆ ਜਿਹੜੇ ਉਹਨਾਂ ਦੇ ਵਿੱਚ ਵੀ ਉਹ ਆਪਦਾ ਰਹਿਣ ਬਸੇਰਾ ਬਣਾਉਂਦੇ ਆ ਸੁੱਕੇ ਦਰਖਤਾਂ ਦੇ ਵਿੱਚ ਵੀ। ਤੇ ਕਰ ਗਏ ਸ਼ੁਰੂਆਤ ਫਿਰ ਆਪਾਂ ਇਸ ਕੰਮ ਦੀ ਨਾ, ਆਜੋ।
ਤੇ ਉਹ ਬੱਚੇ ਨੇ। ਹਾਂਜੀ ਹਾਂਜੀ, ਆਓ ਜੀ।
ਤੇ ਇੱਥੇ ਅਸੀਂ ਆ ਕੇ ਦੇਖਿਆ ਵੀ ਨਰੇਗਾ ਤੇ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਨਿਵਾਸੀ ਭੈਣ ਭਰਾ ਬੜਾ ਸਹਿਯੋਗ ਦੇ ਰਹੇ ਆ ਬੂਟਿਆਂ ਦੇ ਲਾਉਣ ਨੂੰ, ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ। ਇੱਕ ਇੱਥੇ ਅਸੀਂ ਇੱਕ ਹੋਰ ਨਵੀਂ ਚੀਜ਼ ਦੇਖੀ ਆ ਕਿ ਇੱਥੋਂ ਦਾ ਸਕੂਲ ਦਾ ਜਿਹੜਾ ਸਟਾਫ ਆ ਤੇ ਬੱਚੇ ਆ ਉਹ ਵੀ ਇਹ ਚੀਜ਼ ਲਈ ਅੱਗੇ ਆ ਰਹੇ ਆ, ਤੇ ਆਪਾਂ ਉਹ ਸਾਰੀ ਗੱਲਬਾਤ ਕਰਦੇ ਆ ਸਕੂਲ ਦੇ ਸਟਾਫ ਨਾਲ ਤੇ ਬੱਚਿਆਂ ਨਾਲ ਵੀ ਇਹ ਬੂਟਿਆਂ ਪ੍ਰਤੀ ਇਹਨਾਂ ਨੂੰ ਕਿੰਨਾ ਲਗਾਅ ਗਾ।
ਮੈਂ ਡਾਕਟਰ ਹਰਪਿੰਦਰ ਕੌਰ, ਹੈਡ ਮਿਸਟਰਸ, ਸਰਕਾਰੀ ਹਾਈ ਸਮਾਰਟ ਸਕੂਲ ਫੁੱਲੋਖਾਰੀ। ਤਾਂ ਅੱਜ ਸਾਡੇ ਸਕੂਲ ਦੇ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਜਿਹੜੇ ਪਿੰਡ ਦੀਆਂ ਸਮਾਜ ਸੇਵੀ ਸੰਸਥਾ ਵੱਲੋਂ, ਤੇ ਖਾਸ ਤੌਰ ਤੇ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਐਸਐਮਸੀ ਦੇ ਸਮਾਜ ਸੇਵੀ ਮੈਂਬਰ ਹੈ ਮੈਡਮ ਪਰਮਜੀਤ ਕੌਰ ਜੀ, ਤੇ ਸਾਰੇ ਜਿਹੜੇ ਪਿੰਡ ਵਾਲੇ ਮੇਰੇ ਨਾਲ ਇਸ ਵਕਤ ਸਾਨੂੰ ਪਹਿਲਾਂ ਵੀ ਬਹੁਤ ਸਮੇਂ-ਸਮੇਂ ਤੇ ਸਫਾਈ ਲਈ ਹਰ ਤਰ੍ਹਾਂ ਦਾ ਸਹਿਯੋਗ, ਸਕੂਲ ਦੀ ਕੋਈ ਵੀ ਸਮੱਸਿਆ ਉਹਦੇ ਲਈ ਪਹਿਲਾਂ ਵੀ ਸਹਿਯੋਗ ਦੇ ਰਹੇ ਆ। ਤੇ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਸਕੂਲ ਦੇ ਜਿਹੜੀ ਗਰਾਊਂਡ ਹੈ ਜਾਂ ਸਕੂਲ ਦੇ ਅੰਦਰ ਜਾਂ ਆਸੇ-ਪਾਸੇ ਜਿੱਥੇ ਵੀ ਸਾਨੂੰ ਲੋੜ ਹੈ ਜਾਂ ਜਿੱਥੇ ਉਹਨਾਂ ਨੂੰ ਲੋੜ ਮਹਿਸੂਸ ਹੁੰਦੀ ਹੈ ਕਿ ਉੱਥੇ ਬੂਟੇ ਲਾਏ ਜਾਣ। ਤੇ ਇਹਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਜਿੱਥੇ ਪ੍ਰੇਰਿਤ ਕਰਿਆ ਕਿ ਉਹ ਜਿਵੇਂ ਸਾਡੇ ਨਾਲ ਹੁਣ ਇੱਥੇ ਅੱਠਵੀਂ ਕਲਾਸ ਦੇ ਬੱਚੇ ਹੈ, ਕਿ ਉਹ ਤਿੰਨ ਸਾਲਾਂ ਲਈ ਇਹਨਾਂ ਬੂਟਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਲੈਣਗੇ। ਤਾਂ ਉਹਨਾਂ ਦੇ ਦੁਆਰਾ ਦਿੱਤੀ ਹੋਈ ਪ੍ਰੇਰਣਾ ਦੇ ਸਦਕਾ ਅੱਜ ਅਸੀਂ ਇੱਥੇ ਬੂਟੇ ਲਗਾਉਣ ਜਾ ਰਹੇ ਹਾਂ। ਤਾਂ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦੀ ਹਾਂ, ਉੱਥੇ ਸਾਰੇ ਬੱਚਿਆਂ ਤੋਂ ਵੀ ਸਹਿਯੋਗ ਦੀ ਆਸ ਕਰਦੀ ਹਾਂ ਤੇ ਨਾਲ ਹੀ ਪਿੰਡ ਵਾਲੇ ਨਰੇਗਾ ਵਰਕਰਸ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਪਹਿਲਾਂ ਸਾਰੇ ਇਹਨਾਂ ਦੇ ਲਈ ਜਗ੍ਹਾ ਤਿਆਰ ਕਰੀ ਹੈ ਤੇ ਹੁਣ ਉਹ ਅੱਜ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹ ਰਹੇ ਹੈ। ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਮੈਂ ANAKH channel ਵਾਲਿਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇਸ ਕੰਮ ਦੇ ਵਿੱਚ ਅੱਜ ਕੱਲ੍ਹ ਜੋ ਕਿ ਚੱਲ ਰਿਹਾ ਹੈਗਾ, ਸਾਰੇ ਸਰਕਾਰਾਂ ਵੱਲੋਂ ਵੀ ਚੱਲ ਰਿਹਾ ਹੈ, ਵਾਤਾਵਰਨ ਪ੍ਰੇਮੀਆਂ ਵੱਲੋਂ ਵੀ ਚੱਲ ਰਿਹਾ ਹੈ, ਕਿ ਉਹਨਾਂ ਨੇ ਸਾਨੂੰ ਇਹ ਸਹਿਯੋਗ ਦਿੱਤਾ ਤੇ ਉਹ ਸਾਡੀ ਛੋਟੀ ਜਿਹੀ ਬੇਨਤੀ ਤੇ ਸਾਡੇ ਪਿੰਡ ਵਿੱਚ ਇਹ ਛੋ ਸਾਡੇ ਛੋਟੇ ਜਿਹੇ ਪ੍ਰੋਗਰਾਮ ਨੂੰ ਕਵਰ ਕਰਨ ਆਏ। ਅੱਜ ਅਸੀਂ ਸਾਡੇ ਪਿੰਡ ਦੇ ਸਕੂਲ, ਗੁਰਦੁਆਰਾ ਸਾਹਿਬ ਤੋਂ ਅਸੀਂ ਸਟਾਰਟਿੰਗ ਕੀਤੀ ਹੈ ਜੀ। ਮਹਾਰਾਜ ਦਾ, ਸੱਚੇ ਪਾਤਸ਼ਾਹ ਜੀ ਦਾ ਅਸੀਸ ਲੈ ਕੇ ਅਸੀਂ ਸਾਰੇ ਪਿੰਡ ਦੇ ਵਿੱਚ ਮੁਹਿੰਮ ਵਿੱਢੀ ਹੋਈ ਹੈ। ਬੜੇ ਦਿਨਾਂ ਤੋਂ ਨਰੇਗਾ ਵਰਕਰ ਸਾਰੇ ਲੱਗੇ ਹੋਏ ਨੇ, ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਅਸੀਂ ਬੂਟੇ ਲਾ ਰਹੇ ਹਾਂ। ਜਿਵੇਂ ਕਿ ਬੂਟਿਆਂ ਦੀ ਆਪਾਂ ਨੂੰ ਮਹੱਤਤਾ ਤੁਹਾਨੂੰ ਵੈਸੇ ਤਾਂ ਸਭ ਨੂੰ ਪਤਾ ਹੈ, ਮੈਂ ਬਹੁਤ ਛੋਟਾ ਆਪਣੇ ਆਪ ਨੂੰ ਸਮਝਦੀ ਹਾਂ ਕਿ ਦੱਸਿਆ ਜਾਵੇ, ਪਰ ਆਪਾਂ ਹੁਣ ਜਿੰਨੇ ਰੁੱਖ ਕੱਟ ਰਹੇ ਹਾਂ, ਜਿੰਨੇ ਅਸੀਂ ਇਨਸਾਨ ਵੱਧ ਰਹੇ ਹਾਂ, ਰੁੱਖ ਘਟ ਰਹੇ ਨੇਗੇ। ਕਿ ਸਾਨੂੰ ਇਹਦੀ ਲੋੜ ਉਦੋਂ ਜ਼ਿਆਦਾ ਮਹਿਸੂਸ ਹੋਈ ਹੋਣੀ ਹੈ। ਤੁਹਾਨੂੰ ਦੱਸਿਆ ਪਤਾ ਹੈ ਸਭ ਨੂੰ ਕਿ ਜਦੋਂ ਕਿ ਕਰੋਨਾ ਹੋਇਆ ਤੇ ਆਕਸੀਜਨ ਦੀ ਕਿਵੇਂ ਕਮੀ ਹੋਈ ਤੇ ਸਿਲੰਡਰਾਂ 'ਚ ਪਾ ਕੇ ਵਿਕੀ, ਤੇ ਸਾਨੂੰ ਇੱਕ ਰੁੱਖ ਕਿੰਨੀ ਫ੍ਰੀ ਆਕਸੀਜਨ ਦਿੰਦਾ ਹੈ।
ਹਾਂਜੀ
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੱਚਿਆਂ ਨੂੰ ਪਤਾ ਹੈ, ਸਾਇੰਸ ਬੱਚੇ ਪੜ੍ਹਦੇ ਵੀ ਹੈ ਤੇ ਟੀਚਰ ਸਾਹਿਬਾਨ ਨੂੰ ਵੀ ਪਤਾ ਹੈ ਕਿ ਇੱਕ ਰੁੱਖ ਸਾਨੂੰ ਕਿੰਨੇ ਲੋਕਾਂ ਨੂੰ ਬਚਾਉਂਦਾ, ਜਿਹੜਾ ਕਿ ਫ੍ਰੀ ਦਿੰਦਾ ਹੈ ਸਾਨੂੰ ਰੁੱਖ। ਅਸੀਂ ਹੁਣ ਕੀ ਹੋ ਰਿਹਾ ਜੀ ਕਿ ਬੜੇ ਟਾਈਮ ਤੋਂ ਸਾਡਾ ਚੱਲਿਆ ਜਾ ਰਿਹਾ ਕਿ ਰੁੱਖ ਕੱਟੇ ਜ਼ਿਆਦਾ ਗਏ, ਲੱਗੇ ਘੱਟ। ਲੱਗੇ ਲਾਏ ਬਹੁਤ ਜੀ, ਐਵੇਂ ਕਹੀਏ ਲਾਏ ਬਹੁਤ ਲੱਗੇ ਗਏ, ਪਰ ਅਸੀਂ ਉਹਨਾਂ ਨੂੰ ਸੰਭਾਲਿਆ ਨਹੀਂਗਾ। ਰੁੱਖ ਨੂੰ ਸਾਨੂੰ ਇੱਕ ਦੋ ਸਾਲ ਸੰਭਾਲਣਾ ਪੈਂਦਾ, ਫਿਰ ਉਹ ਧਰਤੀ ਚੋਂ ਵੀ ਆਪਣਾ ਪਾਣੀ ਖੁਰਾਕ ਲੈ ਲੈਂਦਾ ਰੁੱਖ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ।
ਹਾਂਜੀ
ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬੇਨਤੀ ਕਿ ਜੋ ਅਸੀਂ ਰੁੱਖ ਲਾਏ ਹੈ ਅਸੀਂ ਉਹਨਾਂ ਦੀ ਕੇਅਰ ਕਰਨੀ ਹੈ, ਜ਼ਰੂਰ ਉਹਨਾਂ ਦੀ ਦੇਖਭਾਲ ਕਰਨੀ ਹੈ, ਥੋੜੇ ਜਿਹੇ ਸਮੇਂ ਲਈ ਕਰਨੀ ਹੈ, ਸਾਲ ਦੋ ਸਾਲ ਲਈ, ਤਾਂ ਕਿ ਫਿਰ ਉਸ ਤੋਂ ਬਾਅਦ ਉਹ ਵੱਡੇ ਹੋ ਜਾਂਦੇ, ਆਪਣੇ ਆਪ ਉਹ ਹੋ ਜਾਂਦੇ। ਕਿਉਂਕਿ ਜਦੋਂ ਸਾਨੂੰ ਆਕਸੀਜਨ ਦੀ ਲੋੜ ਹੁੰਦੀ ਹੈ ਤਾਂ ਸਾਨੂੰ ਰੁੱਖ ਬਿਨਾਂ ਕਿਸੇ ਪੈਸੇ ਤੋਂ ਆਕਸੀਜਨ ਦਿੰਦਾ। ਹੋਰ ਸਾਨੂੰ ਜਦੋਂ ਅਸੀਂ ਹਸਪੀਟਲ 'ਚ ਐਡਮਿਟ ਹੁੰਦੇ ਹਾਂ ਤਾਂ ਆਪਾਂ ਉੱਥੇ ਮੁੱਲ ਮਿਲਦੀ ਹੈ ਸਾਨੂੰ ਆਕਸੀਜਨ, ਕਿੰਨੀ ਆਕਸੀਜਨ ਦੀ ਕਮੀ ਹੋਈ ਹੈ।
ਹਾਂਜੀ
ਤੇ ਦੂਸਰਾ ਜੀ ਹੁਣ ਆਪਣੇ ਜਿਸ ਤਰ੍ਹਾਂ ਮੌਸਮ, ਸਰਦੀ ਬਹੁਤ ਪਈ, ਗਰਮੀ, ਕਲਾਈਮੇਟ ਚੇਂਜ, ਸਾਰੀਆਂ ਬਹੁਤ ਲੋਕਾਂ ਨੇ, ਵਰਲਡ ਆਰਗੇਨਾਈਜੇਸ਼ਨਸ ਨੇ ਵੀ ਰੌਲਾ ਪਾਇਆ ਹੋਇਆ ਕਿ ਆਪਣੇ ਕਲਾਈਮੇਟ ਚੇਂਜ ਹੋ ਰਿਹਾ, ਕਲਾਈਮੇਟ ਚੇਂਜ ਹੋ ਰਿਹਾ, ਗਰਮੀ ਜ਼ਿਆਦਾ ਪਊਗੀ, ਠੰਡ ਜ਼ਿਆਦਾ ਪਊਗੀ ਤਾਂ ਵਾਤਾਵਰਨ ਖਰਾਬ ਹੋਏਗਾ। ਰੁੱਖ ਦੋ ਕੰਮ ਕਰਦੇ ਆ ਜੀ, ਵਾਤਾਵਰਨ ਨੂੰ ਸ਼ੁੱਧ ਕਰਦੇ ਆ, ਸਾਨੂੰ ਵੀ ਠੰਡੀ ਛਾਂ। ਹੁਣ ਆਪਾਂ ਭੱਜ ਭੱਜ ਕੇ ਦਰਖਤ ਦੇ ਥੱਲੇ ਬੈਠ ਰਹੇ ਹਾਂ, ਆਪਾਂ ਨੂੰ ਇੱਥੇ ਬਹੁਤ ਘੱਟ ਦਿਖ ਰਹੀ ਹੈ ਤੇ ਕਿੰਨੀ ਆਪਾਂ ਨੂੰ ਲੋੜ ਮਹਿਸੂਸ ਹੁੰਦੀ ਹੈ। ਤੇ ਮੈਂ ਆਪ ਜੀ ਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗੀ ਕਿ ਜੋ ਆਪਾਂ ਰੁੱਖ ਅੱਜ ਲਾ ਰਹੇ ਹਾਂ ਉਹਨਾਂ ਦੀ ਆਪਾਂ ਦੇਖਭਾਲ ਜ਼ਰੂਰ ਇੱਕ ਸਾਲ ਤੱਕ ਕਰੀਏ ਜੀ। ਤੁਹਾਡਾ ਦੁਬਾਰਾ ਫੇਰ ਸਾਡੇ ਪਿੰਡ ਆਉਣ ਤੇ ਜੀ ਸਾਡਾ ਬਹੁਤ ਬਹੁਤ ਧੰਨਵਾਦ ਜੀ, ਤੋਂ ਸਾਨੂੰ ਤੁਸੀਂ ਇਹ ਕੰਮ ਲਈ ਬਹੁਤ ਸਹਿਯੋਗ ਦਿੱਤਾ। ANAKH channel ਵਾਲਿਆਂ ਦਾ ਮੈਂ ਦੁਬਾਰਾ ਫੇਰ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜਿਵੇਂ ਬੱਚੋ ਆਪਾਂ ਨੂੰ ਟੀਚਰ ਸਾਹਿਬਾਨ ਨੇ ਦੱਸਿਆ ਨਾ ਤੇ ਆਂਟੀ ਨੇ ਦੱਸਿਆ ਵੀ ਆਪਾਂ ਨੂੰ ਕਿੰਨੇ ਮਹੱਤਤਾ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਬੂਟਿਆਂ ਦੀ ਹੈ ਨਾ। ਤੇ ਤੁਸੀਂ ਹੁਣ ਅੱਠਵੀਂ ਕਲਾਸ ਦੇ ਸਟੂਡੈਂਟ ਹੋ, ਸਾਰੇ ਬੱਚੇ ਅੱਠਵੀਂ ਕਲਾਸ ਦੇ ਵਿਦਿਆਰਥੀ ਹੋ ਨਾ। ਜਦੋਂ ਤੁਸੀਂ ਪਲੱਸ ਵਨ ਪਲੱਸ ਟੂ ਦੇ ਵਿੱਚ ਹੋਵੋਗੇ, ਉਦੋਂ ਨੂੰ ਇਹ ਵੀ ਸੁੱਖ ਨਾਲ ਜਵਾਨ ਹੋ ਜਾਣਗੇ ਬੂਟੇ, ਹਨਾ? ਤੇ ਤੁਹਾਨੂੰ ਇਹ ਕੋਈ ਫਲ ਦੇਊਗਾ, ਕੋਈ ਛਾਂ ਦੇਊਗਾ, ਕਿੰਨੇ ਪ੍ਰਕਾਰ ਦੇ ਆਪਾਂ ਨੂੰ ਇਹ ਬਹੁਤ ਕੁਝ ਦੇਣਾ ਨਾ ਬੂਟਿਆਂ ਨੇ ਨਾ। ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂ, ਕੀ ਨਾਮ ਆਪਣਾ?
ਮੇਰਾ ਨਾਂ ਕੋਮਲ ਕੌਰ ਹੈ, ਮੈਂ ਅੱਠਵੀਂ ਕਲਾਸ ਦੀ ਵਿਦਿਆਰਥਣ ਹਾਂ।
ਅੱਛਾ, ਇਹ ਤੋਂ ਪਹਿਲਾਂ ਕੋਈ ਅਹ, ਦਰਖਤ ਜਾਂ ਬੂਟਾ ਕੋਈ ਛਾਂ ਲਾਇਆ?
ਹਾਂਜੀ, ਘਰੇ ਲਾਇਆ ਸੀ ਜੀ।
ਅੱਛਾ, ਵੈਰੀ ਗੁੱਡ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਅੱਜ ਤਾਂ ਤੁਸੀਂ ਲਾ ਦੋਗੇ, ਇਸ ਤੋਂ ਬਾਅਦ ਕੋਈ ਹੋਰ ਵੀ ਲਾਓਗੇ?
ਹਾਂਜੀ।
ਕਾਹਦੇ ਕਾਹਦੇ ਲਾਓਗੇ?
ਹੋਰ ਜਿਵੇਂ ਕਿ ਜੀ ਨਿੰਮ, ਕੋਈ ਹੋਰ ਪੌਦੇ।
ਅੱਛਾ, ਬੂਟਾ ਤਾਂ ਲਾਤਾ, ਉਹਦੀ ਦੇਖਭਾਲ ਵੀ ਕਰੋਗੇ?
ਹਾਂਜੀ।
Very good.
ਮੇਰਾ ਨਾਮ ਜਸ਼ਨਦੀਪ ਸਿੰਘ ਹੈ, ਮੈਂ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ। ਅਸੀਂ ਅੱਜ ਰੁੱਖ ਲਗਾ ਰਹੇ ਹਾਂ। ਅਸੀਂ ਘਰੇ ਵੀ ਰੁੱਖ ਲਗਾਉਂਦੇ ਹਾਂ, ਉਹਨਾਂ ਦੀ ਅਸੀਂ ਸਾਂਭ ਸੰਭਾਲ ਕਰਦੇ ਹਾਂ।
ਕਿੰਨੀ ਕੁ ਜ਼ਰੂਰੀ ਹੈ ਸਾਂਭ ਸੰਭਾਲ ਕਰਨਾ?
ਬਹੁਤ ਜ਼ਰੂਰੀ ਹੈ।
Very good. ਤੇ ਹੋਰ ਫਿਰ ਹੁਣ ਤੁਸੀਂ ਅਹ, ਅੱਜ ਲਾ ਦੋਗੇ ਹਨਾ, ਤੇ ਇਸ ਤੋਂ ਬਾਅਦ ਫਿਰ ਉਹਦੇ ਗੇੜਾ ਮਾਰਿਆ ਕਰੋਗੇ ਬੂਟਿਆਂ ਕੋਲੇ?
ਹਾਂਜੀ। ਹਾਂਜੀ।
ਕਿੰਨੇ ਟਾਈਮ ਬਾਅਦ?
ਰੋਜ਼ ਹੀ ਆਉਂਦੇ ਜੀ ਅਸੀਂ।
ਤੇ ਜੇ ਉਹਨੂੰ ਕੋਈ ਅਵਾਰਾ ਪਸ਼ੂ ਖਾ ਗਿਆ ਜਾਂ ਕੁਝ ਹੋ ਗਿਆ, ਫਿਰ ਕੀ ਕਰੋਗੇ?
ਬਾੜ ਕਰ ਦਾਂਗੇ ਜੀ।
ਹਾਂ, ਵੈਰੀ ਗੁੱਡ। ਉਹਦੇ ਵਾਸਤੇ ਆਪਾਂ ਬਾੜ ਕਰ ਦਾਂਗੇ ਹਨਾ।
ਹਾਂਜੀ।
ਇਹੋ ਜਿਹੀਆਂ ਗੱਲਾਂ ਬਹੁਤ ਮੈਸੇਜ ਦਿੰਦੀਆਂ ਸਾਨੂੰ। ਜਿਵੇਂ ਬਾੜ ਕਰ ਦਾਂਗੇ, ਜੇ ਉੱਥੇ ਬੂਟਾ ਕਿਸੇ ਕਾਰਨ ਮੱਚ ਵੀ ਗਿਆ ਜਾਂ ਕੋਈ ਪਸ਼ੂ, ਆਪਾਂ ਕੋਸ਼ਿਸ਼ ਕਰਾਂਗੇ ਦੁਬਾਰੇ ਆਪਾਂ ਉੱਥੇ ਹੋਰ ਲਾ ਦਈਏ ਹਨਾ, ਵੀ ਜਿੰਨੇ ਜੋਗੇ ਆਪਾਂ ਹੈਗੇ ਆਪਾਂ ਜ਼ਰੂਰ ਕਰੀਏ।
ਹਾਂਜੀ।
ਹਾਂਜੀ ਦੋਸਤੋ, ਇੱਥੇ ਫੁੱਲੋਖਾਰੀ ਦੇ ਵਿੱਚ ਜਿਹੜੇ ਆਪਣੇ ਸੈਕਟਰੀ ਸਾਹਿਬ ਆ ਤੇ ਜਿਹੜੇ ਪ੍ਰਬੰਧਕ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਨੇਕ ਕੰਮ ਦੇ ਵਿੱਚ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ,
ਤੇ ਜਿਹੜੇ ਬੂਟੇ ਲੈਣ ਦੀ ਪ੍ਰਕਿਰਿਆ ਹੈਗੀ, ਉਹ ਕਿਵੇਂ ਆ, ਜੇ ਕਿਸੇ ਨੇ ਹੋਰ ਨੇ ਵੀ ਬੂਟੇ ਲੈਣੇ ਹੋਣ ਤਾਂ?
ਇਹ ਸਾਡਾ ਤਾਂ ਜਿਹੜੇ ਮਹਿਕਮੇ ਥਰੂ ਆ ਰਹੇ ਆ ਜੀ, ਨਰੇਗਾ ਦੇ ਥਰੂ।
ਹਾਂਜੀ, ਠੀਕ ਆ।
ਮਤਲਬ ਜਿੰਨੇ ਵੀ ਪੰਚਾਇਤ ਦੇ ਵਿੱਚ ਜਗ੍ਹਾ ਹੁੰਦੀ ਆ, ਸਾਂਝੇ ਥਾਵਾਂ ਜੋ ਵੀ ਆ, ਉੱਥੋਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਮੰਨ ਲਓ ਉਨੇ ਬੂਟੇ ਚੱਕੀ ਜਾਂਦੇ ਆ ਤਾਂ ਜੋ ਖਰਾਬ ਨਾ ਹੋਣ।
ਹਾਂਜੀ, ਬਿਲਕੁਲ।
ਲਿਜਾ ਕੇ ਕੀ ਆ, ਅਹ ਦੇਖਦੇ ਆ ਅਗਰ ਅਗਲਾ ਲਿਜਾ ਕੇ ਰੱਖ ਦਿੰਦਾ ਜੀ ਮੀਂਹ ਦੇ ਵਿੱਚ ਮੰਨ ਲਓ ਕੁਛ ਹੋ ਜਾਂਦਾ, ਪਏ ਸੁੱਕ ਜਾਂਦੇ ਆ।
ਹਾਂਜੀ, ਉਹ ਕਈ ਸੁੱਕ ਜਾਂਦੇ ਆ। ਬਿਲਕੁਲ।
ਤਾਂ ਉੱਥੋਂ ਹਰ ਪੰਚਾਇਤ ਨੂੰ ਮੰਨ ਲਓ ਦੇਖ ਕੇ ਵੀ ਹਾਂ ਇੱਥੇ ਅਮ, ਮੰਨ ਲਓ ਰਿਕੁਆਇਰਮੈਂਟ ਤਾਂ ਅਸੀਂ ਇੱਥੋਂ ਦੀ ਹਜ਼ਾਰ ਬੂਟੇ ਦੀ ਭੇਜੀ ਹੈ, ਇੱਕ ਵਾਰੀ ਆਪਣੇ ਕੋਲ ਪੰਜ ਸੌ ਆਇਆ ਤੇ ਇਹ ਲੱਗ ਗਿਆ ਜਦੋਂ ਨਾਲ ਦੀ ਨਾਲ ਦੂਸਰੇ ਬੂਟੇ ਆ ਜਾਣਗੇ ਜਿੰਨੇ।
ਠੀਕ ਆ। ਓਕੇ। ਇੱਕ ਸੈਕਟਰੀ ਸਾਹਿਬ, ਮਤਲਬ ਕਿ ਅਹ, ਜਿਵੇਂ ਕਿ ਤਲਵੰਡੀ ਬਲਾਕ ਦੇ ਵਿੱਚ ਪੈਂਦਾ ਪਿੰਡ ਇਹ ਨਾ, ਤੇ ਇਹ ਮਤਲਬ ਕਿ ਤਲਵੰਡੀ ਬਲਾਕ ਵਾਲੀ ਤੋਂ ਹੀ ਆਪਾਂ ਉਸੇ ਸਰਕਾਰੀ ਨਰਸਰੀ ਚੱਕ ਸਕਦੇ ਹਾਂ ਉੱਥੋਂ ਹੀ, ਕਿ ਕਿਤੇ ਅਦਰ ਵੀ ਚੁਕਾ ਸਕਦੇ ਆ?
ਹਾਂਜੀ। ਤੇ ਨਹੀਂ, ਕਿਤੋਂ ਵੀ ਲੈ ਸਕਦੇ ਹਾਂ ਆਪਾਂ, ਸਰਕਾਰੀ ਨਰਸਰੀ ਜਿੱਥੇ ਵੀ ਹੋਵੇ। ਮੰਨ ਲਓ ਜੇ ਕੋਈ ਭਾਗੀਵਾਂਦਰ ਤਾਂ ਹੈ ਨਹੀਂ, ਆਪਾਂ ਮੋੜ ਤੋਂ ਵੀ ਲਿਆ ਸਕਦੇ ਹਾਂ।
ਓਕੇ। ਤੇ ਇੱਕ ਸੈਕਟਰੀ ਸਾਹਿਬ ਹੋਰ ਅਸੀਂ ਆਪਦੇ ANAKH ਚੈਨਲ ਥਰੂ ਤੁਹਾਨੂੰ ਬੇਨਤੀ ਕਰਦੇ ਹਾਂ ਨਾ ਵੀ ਤੁਸੀਂ ਬੂਟੇ ਤਾਂ ਬੁਲਵਾ ਰਹੇ ਹੋ, ਬਹੁਤ ਵਧੀਆ ਗੱਲ ਆ ਇਹ ਹੈ ਨਾ। ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਹਨਾਂ ਦੀ ਸੇਫਟੀ ਵਾਸਤੇ ਵੀ ਕੋਈ ਕਦਮ ਚੱਕਿਆ ਜਾਵੇ ਸਰਕਾਰ ਵੱਲੋਂ ਲਾ ਲਓ ਜਾਂ ਤੁਹਾਡੇ ਡਿਪਾਰਟਮੈਂਟ ਵੱਲੋਂ ਹਨਾ, ਕੋਈ ਇਦਾਂ ਦਾ ਕੋਈ ਹੈ ਕੁਛ ਅੱਗੇ ਤੋਂ ਆਉਣ ਵਾਲੇ ਟਾਈਮ 'ਚ?
ਜ਼ਰੂਰ। ਹੁਣ ਅਸੀਂ ਡਿਮਾਂਡ ਭੇਜਦੇ ਹਾਂ ਟਰੀ ਗਾਰਡ ਵਗੈਰਾ ਦੀ, ਜਿਹੜੇ ਮੰਨ ਲਓ ਪਿੰਡ ਦੀ ਫਿਰਨੀ ਦੇ ਹੁੰਦੇ ਆ, ਉੱਥੇ ਹੀ ਜ਼ਿਆਦਾਤਰ ਦਿੱਕਤ ਆਉਂਦੀ ਹੈ।
ਹਾਂਜੀ, ਬਿਲਕੁਲ।
ਜਿਵੇਂ ਹੁਣ ਇੱਥੇ ਆ ਪੰਚਾਇਤ ਦੀ ਜਗ੍ਹਾ, ਇੱਥੇ ਮੰਨ ਲਓ ਨਹੀਂ, ਮੰਨ ਲਓ ਸਾਈਡ ਤੇ ਹੈਗੇ, ਇੱਥੇ ਦਿੱਕਤ ਨਹੀਂ।
ਹਾਂ, ਇੱਥੇ ਦਿੱਕਤ ਹੈ ਨਹੀਂ। ਹਾਂ, ਵੀ ਜਿਹੜੀਆਂ ਪਿੰਡ ਦੀਆਂ ਫਿਰਨੀਆਂ ਵੀ ਉੱਥੇ ਜੇਕਰ ਸੇਫਟੀ ਵਾਸਤੇ ਕੋਈ ਟਰੀ ਗਾਰਡ ਵਗੈਰਾ ਮਿਲ ਜਾਣ ਹਨਾ, ਤਾਂ ਬੂਟੇ ਲਾਉਣ ਦਾ ਮਤਲਬ ਹੋਰ ਵੀ ਥੋੜਾ ਸੌਖਾ ਹੋ ਜਾਏ ਤਰੀਕਾ ਹਨਾ, ਤੇ ਸੇਫਟੀ ਵੀ ਜ਼ਰੂਰੀ ਹੈ।
ਹਾਂਜੀ, ਹਾਂ, ਉਹ ਟਰੀ ਗਾਰਡ ਵਗੈਰਾ, ਹਾਂਜੀ ਕੁਛ। ਹੂੰ, ਹਾਂ, ਜ਼ਰੂਰ ਜ਼ਰੂਰ ਜ਼ਰੂਰ
ਇੱਕ ਰਾਂ ਇਕੱਲੀ ਆਪਾਂ ਲਾ ਤਾ ਬੂਟਾ, ਆਖਰਕਾਰ ਉਹਦੀ ਲ- ਉਮਰ ਲੰਮੀ ਹੋਵੇ ਹਨਾ, ਇਹ ਵੀ ਬਹੁਤ ਜ਼ਰੂਰੀ ਹੈ ਨਾ।
ਜ਼ਰੂਰ। ਹਾਂ,
ਤੇ ਅੱਜ ਫਿਰ ਇੱਥੇ ਕਿੰਨੇ ਲਵਾ ਰਹੇ ਹੋ ਬੂਟੇ?
ਇੱਥੇ ਤਕਰੀਬਨ ਚਾਰ ਸੌ ਦੇ ਕਰੀਬ, ਤਿੰਨ ਚਾਰ ਸੌ ਦੇ ਕਰੀਬ ਜਿੰਨਾ ਵੀ ਲੱਗਿਆ, ਜੇ ਘੱਟ ਗਏ ਤਾਂ ਮੰਨ ਲਓ ਹੋਰ ਮੰਗਾ ਲਾਂਗੇ, ਤਾਂ ਮੰਗਾ।
ਅੱਛਾ, ਠੀਕ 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 ਆ। ਚਲੋ ਠੀਕ ਆ ਸੈਕਟਰੀ ਸਾਹਿਬ, ਬਹੁਤ ਬਹੁਤ ਧੰਨਵਾਦ ANAKH ਚੈਨਲ ਨੂੰ ਟਾਈਮ ਦੇਣ ਵਾਸਤੇ।
ਹਾਂਜੀ, ਜ਼ਰੂਰ ਜ਼ਰੂਰ, ਪਿੰਡ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਜੀ।
ਹਾਂਜੀ, ਇਹ ਸਾਡਾ ਪੰਚਾਇਤੀ ਜ਼ਮੀਨ ਹੈ ਜੀ, ਇਹ ਕਰੀਬ ਛੇ ਕਨਾਲਾਂ ਦੇ ਕਰੀਬ ਹੈ।
ਅੱਛਾ ਜੀ।
ਤੇ ਫਿਰ ਪੰਚਾਇਤ ਸੈਕਟਰੀ ਤੇ ਅਸੀਂ ਬੈਠ ਕੇ ਫੈਸਲਾ ਕੀਤਾ ਕਿ ਵੀ ਆਪਾਂ ਚਲੋ ਦਰਖਤ ਲਗਾ ਦਈਏ। ਔਰ ਦਰਖਤ ਜਿਹੜੇ ਹੈ ਉਹ ਤਾਂ ਹੁਣ ਜ਼ਿਆਦਾ ਦੱਸਣ ਦੀ ਲੋੜ ਨਹੀਂ, ਦਰਖਤਾਂ ਤੋਂ ਬਗੈਰ ਤਾਂ ਜ਼ਿੰਦਗੀ ਨਹੀਂ ਹੈ।
ਬਿਲਕੁਲ ਜੀ।
ਦੂਸਰਾ ਇਹ ਇਸ਼ੂ ਆ ਜਾਂਦਾ ਕਈ ਵਾਰੀ ਕਿ ਬਰਸਾਤਾਂ ਦੇ ਦਿਨਾਂ 'ਚ ਪਾਣੀ ਸੂਏ ਦੇ ਵਿੱਚ ਬਹੁਤ ਜ਼ਿਆਦਾ ਆਉਂਦਾ, ਲੋਕ ਮੋਘੇ ਬੰਦ ਕਰ ਦਿੰਦੇ ਆ, ਤੇ ਸਾਨੂੰ ਇੱਕ ਇਹ ਜਗ੍ਹਾ ਮਿਲ ਗਈ ਜਿੱਥੇ ਅਸੀਂ ਪਾਣੀ ਖੁੱਲ੍ਹਾ ਛੱਡ ਦਿਆ ਕਰਾਂਗੇ, ਤੋਂ ਦਰਖਤਾਂ ਦਾ ਵੀ ਫਾਇਦਾ ਹੋ ਜਾਊਗਾ, ਪਾਣੀ ਵੀ ਸੰਭਲ ਜਾਏਗਾ। ਔਰ ਇਹ ਪੋਸੀਬਲ ਤਾਂ ਹੀ ਹੋ ਪਾਇਆ ਕਿ ਸਾਡੇ ਵੀਡੀਓ ਆਫਿਸ, ਵੀਡੀਓ ਸਾਹਿਬ ਤੇ ਜੋ ਉਹਨਾਂ ਦਾ ਸਟਾਫ ਹੈ, ਖਾਸ ਕਰਕੇ ਹਨੀ ਸਿੰਘ ਆਪਣੇ ਜਿਹੜੇ ਸੈਕਟਰੀ ਹੈ ਨਰੇਗਾ ਦੇ, ਇਹਨਾਂ ਨੇ ਸਾਨੂੰ ਪੂਰਾ ਸਾਥ ਦਿੱਤਾ ਜੀ, ਕੋਆਪਰੇਸ਼ਨ ਦਿੱਤਾ, ਬੂਟੇ ਸਾਨੂੰ ਲੈ ਕੇ ਦਿੱਤੇ।
ਹਾਂਜੀ
ਨਾਲ ਨਰੇਗਾ ਦੀ ਜਿੰਨੀ ਫੋਰਸ ਹੈ ਉਹ ਸਾਨੂੰ ਸਾਡੇ ਨਾਲ ਲਾਈ। ਖਾਸ ਕਰਕੇ ਸਾਡੇ ਪਿੰਡ ਦੀ ਗੁੱਡੀ ਹੈ ਜੀ ਕਿਰਨਜੀਤ ਕੌਰ, ਇਹ ਇਹ ਮਨਰੇਗਾ ਦੇ ਮੇਟ ਹੈਗੇ।
ਹਾਂਜੀ।
ਇਹ ਜਿਸ ਤਰੀਕੇ ਨਾਲ ਇਹਨਾਂ ਤੋਂ ਸਾਰਿਆਂ ਤੋਂ ਕੰਮ ਲੈ ਰਹੇ ਨੇ, ਸਾਨੂੰ ਸਹਿਯੋਗ ਦੇ ਰਹੇ ਨੇ, ਤੇ ਮੈਨੂੰ ਲੱਗਦਾ ਹੈ ਕਿ ਅਸੀਂ ਕਾਮਯਾਬ ਹੋਵਾਂਗੇ ਇਸ ਕੰਮ ਦੇ ਵਿੱਚ, ਤੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਦਰਖਤ ਅਸੀਂ ਇੱਥੇ ਲਗਾ ਕੇ ਹਰਿਆਲੀ ਲੈ ਕੇ ਆਵਾਂਗੇ। ਹੋਰ ਵੀ ਅਸੀਂ ਲਗਾ ਰਹੇ ਹਾਂ ਪੂਰੇ ਪਿੰਡ ਦੇ ਵਿੱਚ, ਹਜ਼ਾਰ ਕੁ ਦੇ ਕਰੀਬ ਅਸੀਂ ਟਾਰਗੇਟ ਰੱਖਿਆ ਦਰਖਤ ਲਗਾਉਣ ਦਾ। ਅੱਗੇ ਫਿਰ ਸੰਭਾਲਣ ਵਾਸਤੇ ਵੀ ਸਾਨੂੰ ਥੋੜ੍ਹਾ ਹਮਲਾ ਮਾਰਨਾ ਪਏਗਾ।
ਹਾਂਜੀ।
ਤੇ ਮੇਰੇ ਨਾਲ ਹਰਜੀਤ ਸਿੰਘ ਹੈ ਜੀ, ਐਕਸ ਸਰਵਿਸਮੈਨ ਹੈ। ਵੈਸੇ ਤਾਂ ਪੰਜਾਬ ਗੌਰਮੈਂਟ 'ਚ ਇਹਨਾਂ ਦੀ ਵੀ ਸਿਲੈਕਸ਼ਨ ਹੋ ਚੁੱਕੀ ਹੈ, ਇਹਨਾਂ ਚਲੇ ਜਾਣਾ, ਪਰ ਇਹ ਵੀ ਮੇਰੇ ਨਾਲ ਪੂਰੇ ਮੋਢਾ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੰਦੇ ਨੇ। ਤੇ ਅਸੀਂ ਮਿਲ ਕੇ, ਉਹ ਖਾਸ ਕਰਕੇ ਨਰੇਗਾ ਦੇ ਜਿੰਨੇ ਵਰਕਰ ਹੈ ਜੀ, ਉਹ ਵੀ ਹੁਣ ਉਹ ਵਰਕਰ ਦੇ ਤਰੀਕੇ ਨਾਲ ਕੰਮ ਨਹੀਂ ਕਰ ਰਹੇ, ਉਹ ਐਂ ਕੰਮ ਕਰ ਰਹੇ ਜਿਵੇਂ ਆਪਣਾ ਕੰਮ ਹੁੰਦਾ।
ਹਾਂਜੀ, ਘਰ ਦਾ ਕੰਮ ਹੁੰਦਾ ਜਿਵੇਂ। ਬਿਲਕੁਲ।
ਹਾਂ, ਤੇ ਅਸੀਂ ਬਿਲਕੁਲ ਕਾਮਯਾਬ ਹੋਵਾਂਗੇ ਜੀ, ਪਰਮਾਤਮਾ ਕਰੇ, ਮਿਹਰ ਕਰੇ, ਅਸੀਂ ਇਸ ਕੰਮ ਦੇ ਵਿੱਚ ਕਾਮਯਾਬ।
ਚਲੋ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਏਰੀਆ ਹਰਾ ਭਰਾ ਹੋਵੇ ਜੀ, ਇਹਨਾਂ ਦੀ ਵਧੀਆ ਮਤਲਬ ਕਿ ਆਪਾਂ ਨੂੰ ਬੈਨੀਫਿਟ ਮਿਲਣਾ, ਆਕਸੀਜਨ ਦੀ ਜਿਹੜੀ ਘਾਟ ਆ ਉਹ ਪੂਰੀ ਹੋਵੇ ਨਾ ਜੀ।
ਹਾਂਜੀ।
ਤੁਹਾਡਾ ਵਧੀਆ ਉਪਰਾਲਾ ਜੀ ਇਹ, ਧੰਨਵਾਦ ਜੀ।
ਮੈਂ ਸਭ ਨਾਲੋਂ ਵੱਧ ਧੰਨਵਾਦ ਵੀਰ ਜੀ ਦਾ ਕਰਦੀ ਹਾਂ, ਕਿਉਂਕਿ ਸਾਨੂੰ ਸਭ ਤੋਂ ਜ਼ਿਆਦਾ ਸਹਿਯੋਗ ਇਹਨਾਂ ਨੇ ਦਿੱਤਾ। ਇੱਦੋਂ ਜ਼ਿਆਦਾ ਧੰਨਵਾਦ ਮੈਂ ਕਰਦੀ ਹਾਂ ਬਾਈ ਜੀ ਹਨੀ ਸਿੰਘ ਦਾ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਵੀ ਸਾਰੇ ਸਾਡੇ ਨਾਲ ਮਿਲ ਕੇ ਬਹੁਤ ਵਧੀਆ ਸਾਨੂੰ ਸਹਿਯੋਗ ਆ। ਬਾਕੀ ਮੇਰੀ ਮਨਰੇਗਾ ਵਾਲੀ ਟੀਮ ਦਾ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰਦੇ ਆ ਜੀ ਇਹ। Thank you.
ਬੋਲ ਦੋ ਮਾਤਾ, ਕੋਈ ਨਹੀਂ ਕੋਈ ਨਹੀਂ। ਹਾਂ, ਹੋਰ ਮਾਤਾ ਠੀਕ ਹੋ?
ਠੀਕ ਆ ਪੁੱਤ।
ਵਧੀਆ ਤੁਹਾਨੂੰ ਰੁਜ਼ਗਾਰ ਮਿਲਿਆ ਪਿਆ ਹਨਾ, ਵੀ ਆਪਾਂ ਘਰੇ ਵੀ ਰਹਿਣਾ ਤੇ ਚਲੋ ਇੱਥੇ ਆ ਕੇ ਨਾਲ ਤੇ ਇੱਕ ਇਹ ਸੇਵਾ ਹੋ ਜੂਗੀ, ਨਾਲੇ ਆਪਾਂ ਨੂੰ ਇੱਕ ਕੰਮ ਮਿਲਿਆ ਹਨਾ।
ਹਾਂ, ਵਧੀਆ ਵਧੀਆ ਚੱਲਦਾ ਪੁੱਤ, ਵਧੀਆ। ਹਾਂ ਹਾਂ, ਵਧੀਆ। ਹਾਂਜੀ ਹਾਂਜੀ ਹਾਂ, ਅਸੀਂ ਸਾਨੂੰ ਵਧੀਆ ਕੰਮ ਮਿਲਦਾ ਰਹੇ ਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂ, ਨਾਲੇ ਤਾਂ ਤੁਸੀਂ ਆਪਣਾ ਮ- ਪਿੰਡ, ਹਾਂ, ਇਸ ਉਮਰ ਦੇ ਵਿੱਚ ਚੱਲ ਇਹ ਇਹ ਸੇਵਾ ਹੋ ਜੇ, ਕੰਮ ਹੋ ਜੇ, ਵਧੀਆ ਹਨਾ।
ਹਾਂ ਹਾਂ, ਹੁਣ ਝੋਨੇ ਝੂਨੇ ਸਾਥੋਂ ਕਿੱਥੋਂ ਲੱਗਦੇ ਹੈਗੇ ਹਨਾ। ਹਾਂ ਹਾਂ, ਇਹ ਵਧੀਆ ਚੱਲ। ਹਾਂ, ਹਾਂਜੀ, ਠੀਕ।
ਹਾਂਜੀ ਵੀਰ।
ਹੋਰ ਜੀ, ਸਤਿ ਸ੍ਰੀ ਅਕਾਲ ਜੀ। ਹੋਰ?
ਹਾਂਜੀ ਵੀਰ ਜੀ, ਇਹ ਬਾਈ ਦਾ ਬਹੁਤ ਧੰਨਵਾਦ, ਹਾਕਮ ਸਿੰਘ ਦਾ ਜੀ।
ਹਾਂਜੀ।
ਉਦੋਂ ਧੰਨਵਾਦ ਬਾਈ ਉਹਦਾ, ਮਨੀ ਸਿੰਘ ਦਾ ਜੀ।
ਹਾਂਜੀ।
ਵਧੀਆ ਸਾਨੂੰ ਕੰਮ ਦਿੱਤਾ ਜੀ, ਅਸੀਂ ਵਧੀਆ ਕੰਮ ਕਰਦੇ ਹਾਂ। Thank you ਜੀ।
ਅੱਛਾ, ਕੋਲੇ ਕੰਮ ਆਈ ਜਾਵੇ ਤੇ ਕੰਮ ਜਿੱਦਾਂ ਕਿ ਇਹ ਬੂਟਿਆਂ ਦਾ ਕੰਮ ਆ, ਇਹ ਘੱਟੋ ਘੱਟ ਸਾਲ ਭਰ ਚੱਲਦਾ ਰਹੂਗਾ, ਕਿ ਇਹਦੀ ਦੇਖਭਾਲ ਕਰਨੀ, ਇਹਦੀ ਗੁਡਾਈ ਕਰਨੀ। ਤੇ ਇਹਨਾਂ ਦਾ ਵੀ ਵਿਚਾਰਿਆਂ ਦਾ ਸਾਰਿਆਂ ਦਾ ਇਸ ਦੇ ਕੰਮ ਦੇ ਵੀ ਬਹੁਤ ਬਹੁਤ ਧੰਨਵਾਦ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਦੇਖਭਾਲ ਵੀ ਕਰਨਗੇ, ਨਾਲ ਇਹਨਾਂ ਨੂੰ ਕੰਮ ਵੀ ਮਿਲੂਗਾ ਜੀ। ਸਤਿ ਸ੍ਰੀ ਅਕਾਲ ਜੀ।